ਉਹਦੇ ਬਾਰੇ ਦੱਸ ਦਿਓ।
ਕੱਲ੍ਹ ਥਾਣਾ ਕੋਤਵਾਲੀ ਵਿੱਚ ਇੱਕ ਬੰਦਾ, ਹਮਿਤ ਨਾਮ ਦਾ ਬੰਦਾ ਆਇਆ। ਉਹਨੇ ਆ ਕੇ ਕੰਪਲੇਂਟ ਦਿੱਤੀ ਵੀ ਮੇਰਾ ਚਾਰ ਲੱਖ ਰੁਪਇਆ ਕਿਸੇ ਰਿਸ਼ਤੇਦਾਰ ਤੋਂ ਲੈ ਕੇ ਆਇਆ, ਉਹ ਮੇਰੇ ਤੋਂ ਖੋਹ ਕਰ ਲਿਆ ਗਿਆ, ਸਨੈਚ ਕਰ ਲਿਆ ਗਿਆ ਤੇ ਮੇਰੇ ਤੇ ਚਾਕੂਆਂ ਦੇ ਨਾਲ ਹਮਲਾ ਕੀਤਾ ਗਿਆ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਜਦੋਂ ਵੈਰੀਫਾਈ ਕਰਨ ਲਈ ਐਸਐਚਓ ਸਾਹਿਬ ਇੱਕਦਮ ਆਪ ਬਾਹਰ ਨਿਕਲੇ, ਬਾਹਰ ਨਿਕਲ ਕੇ ਵੈਰੀਫਾਈ ਕੀਤਾ ਤੇ ਪਤਾ ਇਹ ਚੱਲਿਆ ਕਿ ਇਹ ਬੰਦਾ ਦੋ ਲੱਖ ਦਾ ਕਰਜ਼ਾਈ ਹੈ। ਇਹਨੂੰ ਇੱਕ ਗੋਲਡਨ ਚਾਂਸ ਲੱਗਿਆ ਵੀ ਮੇਰੇ ਹੱਥ 'ਚ ਚਾਰ ਲੱਖ ਰੁਪਏ ਹੈਗਾ, ਤਾਂ ਇਹਨੇ ਇੱਕ ਝੂਠੀ ਕੰਪਲੇਂਟ ਪੁਲਿਸ ਨੂੰ ਪ੍ਰੋਵਾਈਡ ਕੀਤੀ ਕਿ ਮੇਰੇ ਨਾਲ ਇਹ ਖੋਹ ਹੋ ਗਈ, ਜਦੋਂ ਕਿ ਇਹਦੇ ਆਪਦੇ ਮਨ ਦੇ ਵਿੱਚ ਜਿਹੜੀ ਹੈ ਠੱਗੀ ਜਾਂ ਚੀਟ ਕਰਨ ਦੀ ਮਨਸ਼ਾ ਸੀਗੀ। ਇਹ ਨਾਲ ਦੀ ਨਾਲ ਐਸਐਚਓ ਸਾਹਿਬ ਵੱਲੋਂ ਇਹ ਮਾਮਲਾ ਡੀਐਸਪੀ ਸਾਹਿਬ ਦੇ, ਮੇਰੇ ਤੇ ਸਾਡੇ ਐਸਐਸਪੀ ਸਾਹਿਬ ਵਰੁਣ ਸ਼ਰਮਾ ਸਰ ਦੇ ਧਿਆਨ 'ਚ ਲਿਆਂਦਾ ਗਿਆ ਔਰ ਇਸ ਬੰਦੇ ਦੀ ਜਦੋਂ ਥੋਰੋਲੀ ਪੁੱਛਗਿੱਛ ਕੀਤੀ ਤਾਂ ਇਹ ਗੱਲ ਡਿਸਕਲੋਜ਼ ਹੋ ਗਈ ਕਿ ਇਸ ਬੰਦੇ ਨੇ ਆਪ ਹੀ ਕੀਤਾ। ਇਸ ਕਰਕੇ ਇਹ ਬੰਦਾ ਅਰੈਸਟ ਕਰ ਲਿਆ ਗਿਆ। ਇਹਦੇ ਤੇ ਮੁਕੱਦਮਾ ਦੇ ਦਿੱਤਾ ਗਿਆ ਦੋ ਸੌ ਸਤਾਰਾਂ ਤੇ ਦੋ ਸੌ ਚਾਲੀ B N S, to mislead, to conceal the facts from the police. ਤੇ ਉਹਦੇ ਬਾਅਦ ਇਸ ਬੰਦੇ ਦੀ ਨਿਸ਼ਾਨਦੇਹੀ ਦੇ ਉੱਤੋਂ ਫਿਰ ਜਿਹੜੇ ਪੈਸੇ ਵੀ ਰਿਕਵਰ ਕਰ ਲਏ ਗਏ। ਤਾਂ ਅੱਜ ਇਹ ਆਪਦਾ ਰਿਸ਼ਤੇਦਾਰ ਸੀ, ਜੀਜੇ ਜੀਜੇ ਤੋਂ ਲੈ ਕੇ ਆਇਆ ਸੀ।
ਪੈਸੇ ਕਿੱਥੋਂ ਦੀ ਲਿਆਏ ਸੀ?
ਜੀਜੇ ਤੋਂ ਲੈ ਕੇ ਆਏ ਜੀ।
ਕਿੱਥੋਂ ਦਾ ਰਹਿਣ ਵਾਲਾ ਸਰ ਸੀ ਇਹ?
ਇਹ ਬੰਦਾ ਦੇਖੋ ਹਮੇ ਤੋਂ ਜੁਝਾਰ ਨਗਰ ਦਾ ਰਹਿਣ ਵਾਲਾ ਹੈ, ਪਟਿਆਲੇ ਦਾ। ਮੈਂ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਤਲਬ ਇਹ ਹੈ ਕਿ ਜਿਹੜਾ ਝੂਠੀਆਂ ਇਨਫੋਰਮੇਸ਼ਨਸ ਦੇ ਕੇ ਔਰ ਸੋਸ਼ਲ ਮੀਡੀਆ ਤੇ ਮਲਟੀਪਲ ਚੀਜ਼ਾਂ ਵਾਇਰਲ ਕਰਦੇ ਨੇ, ਤਾਂ ਹੁਣ ਪਹਿਲਾਂ ਪੁਲਿਸ ਇਦਾਂ ਦੇ ਐਕਸ਼ਨ ਨਹੀਂ ਲੈਂਦੀ ਸੀ, ਬਟ ਅਸੀਂ ਹੁਣ ਤੁਹਾਡੇ ਮਾਧਿਅਮ ਨਾਲ ਬੜਾ ਕਲੀਅਰ ਤੇ ਕ੍ਰਿਸਪ ਦੱਸਦੇ ਹਾਂ ਕਿ ਜੇ ਕੋਈ ਚੀਜ਼ ਝੂਠੀ ਤੇ ਮਿਸ ਲੀਡ ਕਰਨ ਵਾਲੇ ਫੈਕਟਸ ਹੋਏ ਤਾਂ ਉਸ ਬੰਦੇ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਇਹ ਤਾਂ ਐਸਐਚਓ ਸਾਹਿਬ ਨੇ ਵਿਦਇਨ ਢਾਈ ਤਿੰਨ ਘੰਟਿਆਂ ਦੇ ਸਾਰਾ ਮਾਮਲਾ ਕਰੈਕ ਕਰਕੇ ਔਰ ਆਪਾਂ ਲੀਗਲੀ ਕਾਰਵਾਈ ਵੀ ਕਰਤੀ। ਇਸੇ ਤਰ੍ਹਾਂ ਕੱਲ੍ਹ ਤ੍ਰਿਪੜੀ ਦੀ ਵੀ ਇੱਕ ਵੀਡੀਓ ਬਹੁਤ ਵਾਇਰਲ ਹੋਈ, ਤੁਸੀਂ ਦੇਖੀ ਹੈ ਕਿ ਇੱਕ ਲੜਕਾ ਲੜਕੀ ਆਉਂਦੇ ਨੇ, ਇੱਕ ਸ਼ਾਪ ਚੋਂ ਪੈਸੇ ਲੈ ਜਾਂਦੇ ਨੇ, ਤਾਂ ਉਹ ਕੇਸ ਵੀ ਵਿਦਇਨ ਫਿਊ ਆਵਰਸ ਟਰੇਸ ਕਰ ਲਿਆ ਗਿਆ। ਉਹਦੇ ਵਿੱਚ ਫੈਕਟਸ ਇਹ ਨੇ ਕਿ ਓਨਰ ਨੇ ਅੱਗਿਓਂ ਖੋਲ੍ਹੀ ਦੁਕਾਨ, ਵਧਾ ਲਈ। ਜਦੋਂ ਖੋਲ੍ਹ ਲਈ ਦੁਕਾਨ ਇੱਕ ਵਾਰੀ, ਉਹ ਤੋਂ ਬਾਅਦ ਆਰਾਮ ਨਾਲ ਧੁੱਪ ਜਾਂ ਗਰਮੀ ਦੇ ਹੋਣ ਕਰਕੇ ਆਪ ਪਿੱਛੇ ਚਲਾ ਗਿਆ ਔਰ ਉਹਨੂੰ ਬਿਲਕੁਲ ਖੁੱਲ੍ਹੀ ਛੱਡ ਗਿਆ ਉੱਥੇ। ਫਿਰ ਜਦੋਂ ਸਾਡਾ ਇਹ ਐਫਰਟਸ ਕੀਤੇ ਤਾਂ ਮੁੰਡਾ ਕੁੜੀ ਵੀ ਫੜੇ ਗਏ, ਜਿਹੜੇ ਪੈਸੇ ਉੱਥੋਂ ਕਹੇ ਉਹ ਬਰਾਮਦ ਵੀ ਹੋ ਗਏ। ਤਾਂ ਤੁਹਾਡੇ ਮਾਧਿ- ਮਾਧਿਅਮ ਨਾਲ ਮੈਂ ਇਹ ਕਹਿਣਾ ਕਿ ਅਸੀਂ ਮੰਨਦੇ ਹਾਂ ਵੀ ਗਰਮੀ ਦਾ ਟਾਈਮ ਹੈ ਔਰ ਹਰ ਬੰਦੇ ਨੂੰ, ਬਟ ਉਦੋਂ ਆਪਦੀ ਚੀਜ਼ ਨੂੰ ਸਿਕਿਉਰ ਤੇ ਲੌਕ ਕਰਕੇ ਜਾਣ, ਐ ਓਪਨ ਨਾ ਛੱਡ ਕੇ ਜਾਣ, ਤਾਂ ਜੋ ਹਰ ਰਾਹਗੀਰ ਦਾ ਜਾਂਦੇ ਜਾਂਦੇ ਦਾ ਵੀ ਮਨ ਕਰ ਜੇ ਕਿ ਮੈਂ ਕੋਈ ਚੀਜ਼ ਇੱਥੋਂ ਚੱਕ ਲਾਂ।
ਸਰ, ਇਹ ਕਿੰਨੀ ਅਮਾਉਂਟ ਸੀਗੀ ਤੇ ਇਹ ਕਿੱਥੇ ਰੱਖ ਕੇ ਆਇਆ ਸੀਗਾ ਜਿਸ ਟਾਈਮ?
ਸਰ, ਇਹ ਨਾ ਚਾਰ ਲੱਖ ਰੁਪਏ ਜਿਹੜੇ ਆ ਪਏ ਨੇ ਆਪਣੇ ਕੋਲ, ਇਹ ਸਾਰੇ ਦੇ ਸਾਰੇ ਰਿਕਵਰ ਹੋ ਗਏ ਨੇ। ਜਿਵੇਂ ਇਹਨਾਂ ਨੂੰ ਨਿਸ਼ਾਨਦੇਹੀ ਦੀ ਪਤਾ ਲੱਗੀ, ਐਸਐਚਓ ਸਾਹਿਬ ਦੱਸਣ ਮਾੜਾ ਜਿਹਾ।
ਇਹ ਜੀ ਆਪਣਾ ਇਹਦਾ ਦੋਸਤ ਆ, ਫਰੈਂਡ ਦੀਪਕ, ਉਹਦੇ ਘਰੇ ਰੱਖ ਕੇ ਆਇਆ ਸੀ। ਇਹ ਕਹਿ ਕੇ ਮੈਂ ਵਿਆਜੀ ਚੱਕਿਆ ਤੇ ਤੇਤੋਂ ਮੈਂ ਸ਼ਾਮੀਂ ਲੈ ਜਾਊਂ। ਉਹਦੇ ਘਰੋਂ ਸੀ ਰਿਕਵਰ ਕਰ।
ਸਰ, ਇਸ ਤੇ ਕੋਈ ਹੋਰ ਵੀ ਕ੍ਰਿਮੀਨਲ ਹੈ ਪਹਿਲਾਂ ਤੋਂ?
ਨਹੀਂ ਨਹੀਂ।
ਕੋਈ ਇਨਵੋਲਵਮੈਂਟ ਇਹਦੇ ਨਾਲ ਕੋਈ?
ਕੋਈ ਉਸ ਮਾਲਕ ਦੀ ਇਨਵੋਲਵਮੈਂਟ ਮਿਲੀ ਜਾਂ ਦੋਸਤ ਦੀ ਕੋਈ ਇਨਵੋਲਵਮੈਂਟ?
ਨਹੀਂ, ਇਸ ਇਕੱਲੇ ਦਾ ਇਹੀ ਇਹਦੇ ਤੇ ਕਰਜ਼ਾ ਸੀ ਜੀ ਢਾਈ ਲੱਖ ਦਾ ਤੇ ਉਹਦੇ ਸਿਲਸਿਲੇ 'ਚ ਇਹਨੇ ਫਿਰ ਇਕੱਲੇ ਨੇ ਹੀ ਇਹ ਸਾਰੀ ਗੇਮ।
ਕੱਲਾ ਦਾ ਪਲਾਨ ਸੀ ਇਹ ਸਾਰਾ?
ਬਿਲਕੁਲ ਜੀ, ਬਿਲਕੁਲ ਪਹਿਲਾਂ।
ਜਿਵੇਂ ਹੀ ਇਹਦੇ ਹੱਥ 'ਚ ਸਾਂਢੂ ਦੇ ਚਾਰ ਲੱਖ ਰੁਪਏ ਆਏ, ਇਹਦੇ ਦਿਮਾਗ 'ਚ ਆਪਣਾ ਜਿਹੜਾ ਕਰਜ਼ਾ ਜਿਹੜਾ ਲਿਆ ਸੀ, ਉਹ ਲਾਹਣ ਦਾ ਪ੍ਰੋਗਰਾਮ ਚੱਲ ਪਿਆ ਔਰ ਇਹਨੇ ਸੋਚਿਆ ਵੀ ਮੈਂ ਜਾ ਕੇ ਫੈਕਟਸ ਦੱਸਾਂਗਾ ਮਿਸਲੀਡ ਕਰਕੇ ਤੇ ਮੇਰੀ ਗੱਲ ਮੰਨ ਲਈ ਜਾਊਗੀ, ਬਟ ਜਦੋਂ ਕ੍ਰਾਸ ਚੈੱਕ ਕੀਤਾ ਤੇ ਆਹ ਚੀਜ਼ ਸਾਹਮਣੇ ਆਈ।
ਸਰ, ਇਹ ਕਿੰਨੀ ਦੇਰ ਦੇ ਵਿੱਚ ਇਹ ਮਸਲਾ ਮਸਲਾ ਹੱਲ ਹੋਇਆ?
ਸਰ, ਇਹ ਅ, ਤੁਸੀਂ ਮੰਨੋ ਵਿਦਨ ਥ੍ਰੀ ਆਵਰਸ ਇਹ ਸਾਰੀ ਚੀਜ਼ ਬਿਲਕੁਲ ਕ੍ਰਿਸਟਲ ਕਲੀਅਰ ਹੋ ਗਈ ਸੀ ਵੀ ਕੋਈ ਖੋਹ ਇੱਦਾਂ ਦੀ ਵਾਰਦਾਤ ਨਹੀਂ ਹੋਈ, ਨਾ ਕੋਈ ਚਾਕੂਬਾਜੀ ਹੋਈ ਹੈ। ਸਿੰਪਲ ਇਸ ਬੰਦੇ ਨੇ ਆਪ ਹੀ ਸੈਲਫ ਇਨਫਲਿਕਟ ਕੀਤਾ ਔਰ ਆ ਸਾਰੀ ਜਿਹੜੇ ਪੈਸੇ ਨੇ, ਇਹਨੇ ਆਪਦੇ ਦੋਸਤ ਕੋਲ ਰੱਖੇ ਹੋਏ ਨੇ।
ਠੀਕ ਹੈ ਸਰ, ਇੱਕ ਅ, ਪਟਿਆਲਾ ਤੋਂ ਰਿਲੇਟਡ ਸਵਾਲ ਹੈ ਜੀ। ਅ, ਇੱਕ ਨਾਕੇਬੰਦੀ ਕਾਫੀ ਘੱਟ ਜਿਹੜੀ ਉਹ ਸ਼ਹਿਰ ਦੇ ਵਿੱਚ ਵੇਖਣ ਨੂੰ ਮਿਲਦੀ ਹੈਗੀ ਹੈ, ਕਿ ਉਸ ਨੂੰ ਲੈ ਕੇ ਵੀ ਤੁਸੀਂ ਕੁਝ ਕਰਨ ਜਾ ਰਹੇ ਹੋ?
ਸਰ, ਅਸੀਂ ਪੀਸੀਆਰ, ਕਿਉਂਕਿ ਪ੍ਰੈਜ਼ੈਂਸ ਆਫ ਫੋਰਸ ਹਮੇਸ਼ਾ ਪਬਲਿਕ ਦੇ ਵਿੱਚ ਇੱਕ ਪੋਜ਼ਿਟਿਵ ਮੈਸੇਜ ਦਿੰਦੀ ਹੈ, ਇਸੇ ਕਰਕੇ ਪੀਸੀਆਰ ਸਰ, ਜਿਹੜੀਆਂ ਕੀਆ ਗੱਡੀਆਂ ਖੜੀਆਂ ਨੇ, ਟਵੇਰਾ, ਇਹਨਾਂ ਨੂੰ ਵੀ ਅਸੀਂ ਦੁਬਾਰਾ ਕਿੱਥੇ ਕਿੱਥੇ ਸਟੇਸ਼ਨਸ ਹੋਣੀਆਂ ਚਾਹੀਦੀਆਂ ਨੇ, ਇਹਨਾਂ ਦੀ ਮੈਨ ਪਾਵਰ ਨੂੰ ਆਡਿਟ ਕੀਤਾ ਜਾ ਰਿਹਾ। ਰੈਂਡਮ ਨਾਕਾਸ ਜਿਹੜੇ ਨੇ, ਉਹ ਲੱਗ ਰਹੇ ਨੇ। ਜਿਵੇਂ ਤੁਸੀਂ ਦੱਸਿਆ ਕਿ ਪਿੱਛੇ ਜੇ ਕਾਫੀ ਚੀਜ਼ਾਂ ਔਰ ਕੋਈ ਕਾਫੀ ਤਰ੍ਹਾਂ ਦੀਆਂ ਵਿਜ਼ਿਟਸ ਰਹੀਆਂ, ਕਾਫੀ ਤਰ੍ਹਾਂ ਦੀਆਂ ਲਾਅ ਐਂਡ ਆਰਡਰ ਸਿਚੁਏਸ਼ਨਸ ਰਹੀਆਂ, ਤਾਂ ਤੁਸੀਂ ਅੱਜ ਸ਼ਾਮ ਤੋਂ ਇਹਦਾ ਇੰਪੈਕਟ ਦੇਖ ਲਓਗੇ।
ਠੀਕ।